ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok।
ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਜਥੇਬੰਦੀਆਂ ਨਾਲ ਧੋਖਾ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਸੋਧ ਬਿੱਲ 2020 ਰੱਦ ਕਰੋ। ਧੋਖਾ ਕਰਨ ਵਾਲੀ ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ।
ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇਸ ਵਕਤ ਅਸੀਂ ਮੌਜੂਦ ਹਾਂ ਕਸਬਾ ਆਰਫਕੇ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਆਰਫਕੇ ਦੇ ਸਾਡੇ ਨਾਲ ਕਿਸਾਨ ਆਗੂ ਜੁੜੇ ਆ। ਮੋਦੀ ਸਰਕਾਰ ਦਾ ਪੁਤਲਾ ਵੀ ਸਾੜਿਆ ਗਿਆ ਤੁਹਾਡੇ ਸਾਹਮਣੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਨਜ਼ਰ ਦੇ ਨਾਲ। ਸਾਡੇ ਨਾਲ ਵੱਖ-ਵੱਖ ਪਿੰਡਾਂ ਚੋਂ ਆਏ ਜਿਹੜੇ ਕਿਸਾਨ ਆਗੂ ਤੇ ਜ਼ੋਨ ਆਰਫਕੇ ਦੇ ਜਿਹੜੇ ਸਾਡੇ ਪ੍ਰਧਾਨ ਨੇ ਹਰਫੂਲ ਸਿੰਘ ਜੀ, ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਤੁਹਾਡਾ ਸਵਾਗਤ ਹੈ ਚੈਨਲ ਤੇ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਦੇ ਬਾਰੇ?
ਅੱਜ ਜੀ ਕੇਂਦਰ ਦੀ ਭਾਜਪਾ ਸਰਕਾਰ ਦਾ ਆਰਫਕੇ ਕਸਬਾ ਵਿਖੇ ਚੌਂਕ ਵਿਖੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਦਿੱਲੀ ਅੰਦੋਲਨ ਦੌਰਾਨ ਜਿੱਥੇ ਸਾਡੇ ਖੇਤੀ ਕਾਨੂੰਨਾਂ ਤੇ ਮਸਲੇ ਸੀ, ਉੱਥੇ ਸਾਡਾ ਮਸਲਾ ਸੀ ਬਿਜਲੀ ਸੋਧ ਬਿੱਲ 2020 ਵਾਪਸ ਕਰਨ ਦਾ।
ਠੀਕ।
ਉਸ ਸਮੇਂ ਮੋਦੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ, ਮੰਨੀਆਂ ਹੋਈਆਂ ਮੰਗਾਂ ਸੀ, ਮੰਨੀ ਮੰਗ ਸੀ ਵੀ ਅਸੀਂ ਇਹ ਬਿਜਲੀ ਸੋਧ ਬਿੱਲ 2020 ਰਾਜਾਂ ਦੀਆਂ ਸਰਕਾਰਾਂ ਅਤੇ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਨਾਲ ਸਹਿਮਤੀ ਤੋਂ ਬਿਨਾਂ ਸੰਸਦ ਦੇ ਵਿੱਚ ਪੇਸ਼ ਨਹੀਂ ਕਰਾਂਗੇ।
ਠੀਕ।
ਪਰ ਅੱਜ ਜੋ ਕੇਂਦਰ ਦੀ ਭਾਜਪਾ ਸਰਕਾਰ ਆ, ਜੋ ਮੋਦੀ ਸਰਕਾਰ ਆ, ਉਹ ਜਥੇਬੰਦੀਆਂ ਨਾਲ ਧੋਖਾ ਕਰਕੇ, ਇਹਨਾਂ ਕਿਸਾਨਾਂ ਨਾਲ ਧੋਖਾ ਕਰਕੇ, ਇਹ ਖਪਤਕਾਰਾਂ ਨਾਲ ਧੋਖਾ ਕਰਕੇ, ਰਾਜਾਂ ਨਾਲ ਧੋਖਾ ਕਰਕੇ ਉਹ ਜੋ ਬਿਜਲੀ ਸੋਧ ਬਿੱਲ 2020 ਆ, ਉਹਨੂੰ ਸੰਸਦ 'ਚ ਪੇਸ਼ ਕਰ ਰਹੇ ਆ, ਜਿਸ ਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ।
ਠੀਕ ਹੈ। ਠੀਕ ਹੈ।
ਅਤੇ ਆਉਣ ਵਾਲੇ ਦਿਨਾਂ 'ਚ ਸੰਘਰਸ਼ ਵੱਡਾ ਕਰਾਂਗੇ, ਕਿਉਂਕਿ ਇਹ ਹਰ ਹੀਲੇ ਅਸੀਂ ਵਾਪਸ ਕਰਾ ਕੇ ਰਵਾਂਗੇ, ਕਿਉਂਕਿ ਇਹ ਸਰਾਸਰ ਬੇਨਿਆਈ ਆ ਤੇ ਧੋਖਾ। ਕੇਂਦਰ ਦੀ ਭਾਜਪਾ ਸਰਕਾਰ ਲਗਾਤਾਰ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਭੁਗਤ ਰਹੀ ਆ ਤੇ ਉਹਨਾਂ ਦੇ ਹੱਕ 'ਚ ਕਾਨੂੰਨ ਬਣਾ ਰਹੀ ਹੈ, ਕਿਉਂਕਿ ਲਗਾਤਾਰ ਹੀ ਜੋ ਕਾਨੂੰਨ, ਕਾਇਦਾ ਕਾਨੂੰਨ ਹੁਣ ਤਾਈਂ ਬਣੇ, ਉਹ ਸਾਰੇ ਕਾਰਪੋਰੇਟਾਂ ਦੇ ਹੱਕ 'ਚ ਆ। ਕਿਉਂਕਿ ਇਹ ਜੋ ਬਿਜਲੀ ਦਾ ਮਸਲਾ, ਉਹ ਰਾਜਾਂ ਦਾ ਅਧਿਕਾਰ ਆ, ਉਹ 'ਤੇ ਰਾਜ ਹੀ ਤੈਅ ਕਰਨ ਕੀ ਕਾਨੂੰਨ ਬਣਾਉਣਾ, ਜਦ ਕਿ ਰਾਜਾਂ ਦੇ ਅਧਿਕਾਰ ਖੋਹ ਕੇ ਕੇਂਦਰ ਅਧੀਨ ਲਿਜਾ ਰਹੀ ਹੈ ਤੇ ਉੱਥੋਂ ਇਹਦਾ ਪ੍ਰਾਈਵੇਟ ਕਰ ਰਹੀ ਹੈ, ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਕਰ ਰਹੀ ਹੈ ਸੋ ਸਿਸਟਮ, ਜਿਹਦਾ ਦਾ ਇਫੈਕਟ ਕਿਸਾਨਾਂ 'ਤੇ ਪਊਗਾ, ਮਜ਼ਦੂਰਾਂ 'ਤੇ ਪਊਗਾ, ਖਪਤਕਾਰਾਂ 'ਤੇ ਪਊਗਾ, ਰਾਜਾਂ ਦੀਆਂ ਸਰਕਾਰਾਂ 'ਤੇ ਪਊਗਾ।
ਠੀਕ।
ਬਿਲਕੁਲ ਇਹ ਧੱਕਾ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਇਸ ਤੋਂ ਅੱਗੇ ਪ੍ਰਧਾਨ ਜੀ ਕੀ ਐਕਸ਼ਨ ਹੋ ਸਕਦੇ ਤੁਹਾਡੇ?
ਅਸੀਂ ਪਹਿਲੋਂ ਵੀ ਕਿਹਾ ਸੀ ਵੀ ਜੇ ਬਿਜਲੀ ਸੋਧ ਬਿੱਲ ਵੀ ਸੰਸਦ 'ਚ ਪੇਸ਼ ਕਰਨਗੇ ਤਾਂ ਸੜਕਾਂ 'ਤੇ ਉਤਰਾਂਗੇ, ਤੇ ਅੱਜ ਉਤਰੇ ਵੀ ਆ ਸਾਰੇ ਪੰਜਾਬ 'ਚ, ਪੂਰੇ ਦੇਸ਼ 'ਚ ਉਤਰਨਗੇ ਕਿਸਾਨ ਮਜ਼ਦੂਰ, ਜੋ ਖਪਤਕਾਰ ਆ, ਜੋ ਲੋਕ।
ਠੀਕ ਹੈ।
ਅਤੇ ਅੱਗੇ ਵੀ ਇਹ 'ਤੇ ਤਿੱਖਾ ਸੰਘਰਸ਼ ਹੋਊਗਾ, ਭਾਵੇਂ ਸਾਨੂੰ ਰੇਲਾਂ ਦੀਆਂ ਪਟੜੀਆਂ 'ਤੇ ਜਾਣਾ ਪਵੇ ਜਾਂ ਦਿੱਲੀ ਵੱਲ ਨੂੰ ਕੂਚ ਕਰਨਾ ਪਵੇ, ਵੱਡੇ ਤੋਂ ਵੱਡਾ ਐਕਸ਼ਨ ਹੋਊਗਾ, ਇਹ 'ਚ ਢਿੱਲ ਕੋਈ ਨਾ ਹੋਊਗੀ।
ਇਹ ਪ੍ਰੋਗਰਾਮ ਇਹ ਪੂਰੇ punjab ਲੈਵਲ ਤੇ ਜਥੇਬੰਦੀ ਵੱਲੋਂ ਲਿਖਿਆ ਗਿਆ?
ਹਾਂ ਬਿਲਕੁਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੂਰੇ punjab ਵੱਲੋਂ ਆ ਅਤੇ ਹੋਰ ਜਥੇਬੰਦੀਆਂ ਵੱਲੋਂ ਵੀ ਹੋ ਸਕਦਾ, ਪਰ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਵੱਲੋਂ ਪੂਰੇ punjab ਭਰ 'ਚ ਅੱਜ ਪੁਤਲੇ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਆ। ਫੌਰੀ ਤੌਰ 'ਤੇ ਜੋ ਸਾਡੀ ਜਥੇਬੰਦੀ ਵੱਲੋਂ ਆਇਆ ਹੁਕਮ, ਸਾਨੂੰ ਪਤਾ ਲੱਗਾ ਵੀ ਕੇਂਦਰ ਦੀ ਭਾਜਪਾ ਸਰਕਾਰ ਇਹ ਬਿੱਲ ਨੂੰ ਸੰਸਦ 'ਚ ਪੇਸ਼ ਕਰ ਰਹੀ ਆ, ਉਹਦੇ ਵਿਰੋਧ 'ਚ ਸਾਰੇ ਸੜਕਾਂ 'ਤੇ ਉਤਰੇ ਆ ਤੇ ਜੇ ਲੋੜ ਪਈ ਤੇ ਟ੍ਰੇਨਾਂ ਦੀਆਂ ਲੀਹਾਂ 'ਤੇ ਵੀ ਉਤਰਾਂਗੇ।
ਠੀਕ ਹੈ, ਧੰਨਵਾਦ ਜੀ। ਪ੍ਰਧਾਨ ਸਾਹਿਬ ਜੀ ਸਾਡੇ ਨਾਲ ਜੁੜੇ ਸਨ, ਪ੍ਰਧਾਨ ਹਰਫੂਲ ਸਿੰਘ ਜੀ ਜ਼ੋਨ ਆਰਫਕੇ ਤੋਂ। ਉਹਨਾਂ ਨੇ ਦੱਸਿਆ ਕਿ ਜਿਹੜਾ ਅੱਜ ਪੁਤਲਾ ਸਾੜਿਆ ਗਿਆ ਮੋਦੀ ਸਰਕਾਰ ਦਾ, ਉਹਦਾ ਮੁੱਖ ਕਾਰਨ ਹੈ ਜਿਹੜਾ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਅੱਜ ਜਿਹੜਾ ਬਿੱਲ ਪੇਸ਼ ਕੀਤਾ ਗਿਆ, ਉਹਦੇ ਵਿਰੋਧ 'ਚ ਇਹ ਪੁਤਲਾ ਸਾੜਿਆ ਗਿਆ, ਕਿਉਂਕਿ ਜਦੋਂ ਕਾਫੀ ਸ਼ਹੀਦੀਆਂ ਹੋਈਆਂ, ਜਿਹੜਾ ਲੰਬਾ ਅੰਦੋਲਨ ਦਿੱਲੀ ਸੜਕਾਂ ਤੇ ਸਵਾ ਸਾਲ ਦੇ ਲਗਭਗ ਜਿਹੜਾ ਵੱਖ-ਵੱਖ ਜਥੇਬੰਦੀਆਂ ਨੇ ਪੂਰੇ punjab, ਹਰਿਆਣਾ, ਯੂਪੀ ਵੱਲੋਂ ਕਿਸਾਨਾਂ ਮਜ਼ਦੂਰਾਂ ਵੱਲੋਂ ਲੜਿਆ ਗਿਆ, ਉਹਦੇ ਵਿੱਚ ਇਹ ਮੁੱਖ ਮੰਗ ਸੀ ਕਿ ਜਿਹੜਾ ਬਿਜਲੀ ਬਿੱਲ 2020, ਬਿਜਲੀ ਬਿੱਲ ਸੋਧ ਬਿੱਲ ਜਿਹੜਾ 2020 ਹੈ, ਉਹ ਨਹੀਂ ਲਾਗੂ ਕੀਤਾ ਜਾਊਗਾ, ਸਲਾਹ ਦੇ ਨਾਲ ਬਕਾਇਦਾ ਸਭ ਕੁਝ ਕੀਤਾ ਜਾਊਗਾ। ਲੇਕਿਨ ਅੱਜ ਸੰਸਦ ਵਿੱਚ ਪੇਸ਼ ਕੀਤਾ ਗਿਆ, ਉਹਦੇ ਵਿਰੋਧ 'ਚ ਪੁਤਲਾ ਸਾੜਿਆ ਗਿਆ। ਤੁਸੀਂ ਇਸੇ ਤਰ੍ਹਾਂ ਸਾਡੇ ਚੈਨਲ Sadi Dharti Sade Lok ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।